855 ਲੈ ਕੇ ਆਏ, ਜਮਾਂ ਨਵਾਂ ਕੋਰ ਟਰੈਕਟਰ ਆ, ਹਜੇ ਹਾਰ ਵਗੈਰਾ ਲਫਾਫੇ ਵਗੈਰਾ ਲਹੇ ਨਹੀਂ। ਤੇ ਜਿਹੜਾ ਵੀਰ ਕਹਿੰਦਾ ਵੀ ਨਵਾਂ ਟਰੈਕਟਰ ਲੈ ਕੇ ਆਉਣਾ, ਤੁਹਾਨੂੰ ਨਵੇਂ ਨਾਲੋਂ ਕਹਿ ਦਈਏ ਵੀ ਲੱਖ ਰੁਪਈਆ ਘੱਟ ਮਿਲ ਜੂ ਟਰੈਕਟਰ। ਤੇ ਜਮਾਂ ਨਵਾਂ ਲੁੱਕ ਟਰੈਕਟਰ ਆ, 3 ਸਪੀਡ ਦੇ ਵਿੱਚ ਆ ਤੇ ਪਹਿਲਾਂ ਵਾਲੀ ਸੋਹ ਦੇ ਵਿੱਚ ਆ ਟਰੈਕਟਰ ਹੈ ਨਾ। ਤੇ ਵੀਰ ਪਸੰਦ ਕਰਦੇ ਨੇ ਆਹ ਸੋਹ ਨੂੰ ਤੇ ਨਵੀਂ ਜਿਹੀ ਸੋਹ ਨੂੰ ਘੱਟ ਕਰਦੇ ਨੇ। ਤੇ ਜਿਹੜੇ ਵੀਰਾਂ ਨੂੰ ਬਈ ਟਰੈਕਟਰ ਚਾਹੀਦਾ, 22 ਮਾਡਲ ਆ, ਜਮਾਂ ਟਰੈਕਟਰ ਓਕੇ ਪਿਆ, ਸਟਿੱਕਰ ਵੀ ਨਹੀਂ ਲਹੇ ਹੋਏ। ਤੇ ਆਹ ਦੇਖ ਲਓ ਸਟੀਅਰਿੰਗ ਵਾਲੇ ਤੇ ਆਪਣੇ ਡੰਡਿਆਂ ਵਾਲੇ ਕਵਰ ਵਗੈਰਾ ਹਜੇ ਲਹੇ ਨਹੀਂ ਟਰੈਕਟਰ ਦੇ। ਆਹ ਗੁੱਡੀਆਂ ਵਾਲੇ ਜਿਹੜੀਆਂ ਮੁੰਮਣੀਆਂ, ਇਹ ਵੀ ਹਜੇ ਉਵੇਂ ਜੁੱਕਰ ਪਈਆਂ ਨੇ। ਤੇ ਬਾਪੂ ਬਾਈ ਇਹਨਾਂ ਤੋਂ ਪੁੱਛਦਾ ਵੀ ਕਿੰਨੇ ਕੁ ਘੰਟੇ ਟਰੈਕਟਰ ਜਿਹੜਾ ਇਹ ਚੱਲਿਆ ਹੋਇਆ ਹੈਗਾ। ਵੀ ਬਿਲਕੁਲ ਨਵਾਂ ਟਰੈਕਟਰ ਆ, ਕਿਸੇ ਪਾਸੇ ਵੀ ਟਰੈਕਟਰ ਦੇ ਰੰਗ ਵਗੈਰਾ ਪੇਂਟ ਦਾ ਹੋਇਆ ਹੋਵੇ ਨਾ, ਟਰੈਕਟਰ ਜਮਾਂ ਜੈਨੂਅਨ ਆ। ਇੰਜਨ ਗੇਅਰ ਦਾ ਜਮਾਂ ਓਕੇ ਆ, ਟਰੈਕਟਰ ਸੀਲਡ ਆ ਸਾਰਾ ਤੇ ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਜਿਹੜੀ ਟਰੈਕਟਰ ਦੀ ਉਹ ਪਈ ਹੈਗੀ। 22 ਮਾਡਲ ਆ। ਤੇ ਘੰਟੇ ਕਿੰਨੇ ਕੁ ਚੱਲਿਆ ਹੋਇਆ ਬਈ ਇਹ?
ਇਹ 250 ਘੰਟੇ ਚੱਲਿਆ ਹੋਊ।
ਲਓ ਜੀ, 257 ਘੰਟੇ ਜਿਹੜਾ ਟਰੈਕਟਰ ਆ ਇਹ ਉਹ ਚੱਲਿਆ ਹੋਇਆ Swaraj855 3 ਸਪੀਡ ਦੇ ਵਿੱਚ ਆ। ਤੇ 16 ਦੇ ਟਾਇਰਾਂ ਦਾ ਮਿੱਤਰੋ ਆਹ ਦੇਖ ਸਕਦੇ ਹੋ, ਸਟਿੱਕਰ ਨੇ ਜਿਹੜੇ ਓਕੇ ਲਿਆ ਲੱਗੇ ਹੁੰਦੇ ਨਾ, ਇਹ ਵੀ ਨਹੀਂ ਲਹੇ ਜੀ। ਜਿਹੜੇ ਦੁੱਧ ਦਾ ਦੁੱਧ ਉਵੇਂ ਪਿਆ ਨਾ ਟਰੈਕਟਰ। ਤੇ ਮਿੱਤਰੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਬਈ ਸ਼ੇਅਰ ਕਰ ਦਿਓ। ਤੇ ਆਹ ਦੇਖ ਲਓ ਲੈ ਯਾਰ, ਹੁੱਕ ਤੇ ਤੁਸੀਂ ਦੇਖ ਲਓ ਵੀ ਕੀ ਕਿੰਨਾ ਕੁ ਚੱਲਿਆ ਹੋਊ ਟਰੈਕਟਰ ਹੈ ਨਾ। ਆਹ ਮਾੜੀ ਮੋਟੀ ਜਿਹੀ ਡਰਾਬ ਵਾਲ ਉਵੇਂ ਜੁੱਕਰ ਪਈ ਆ ਤੇ ਲਿੰਕਾਂ ਵਗੈਰਾ ਦਾ ਟਰੈਕਟਰ ਬਿਲਕੁਲ ਸਾਫ਼ ਹੈਗਾ ਤੇ ਜਮਾਂ ਨਵਾਂ ਟਰੈਕਟਰ ਹੈਗਾ। ਤੇ ਜਿਹੜੇ ਵੀ ਬਈ ਵੀਰ ਨੂੰ ਚਾਹੀਦਾ, ਆਪਾਂ ਡਿਮਾਂਡ ਆ ਵੀਰ ਤੋਂ ਪੁੱਛ ਕੇ ਦੱਸ ਦਿੰਦੇ ਆ। 22 ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਫਸਟ ਓਨਰ ਹੈਗਾ। ਤੇ ਜਿਹੜਾ ਵੀਰ ਲੈਣ ਦਾ ਚਾਹਵਾਨ ਆ ਟਰੈਕਟਰ ਹੈ ਨਾ, ਤਾਂ ਏਜੰਸੀ ਜਾਣ ਤੋਂ ਪਹਿਲਾਂ ਆਹ ਨੰਬਰ ਦੇ ਉੱਤੇ ਕੰਟੈਕਟ ਕਰ ਲਓ ਜਿਹੜੇ ਉੱਤੇ ਚੱਲੀ ਜਾਂਦਾ ਹੈਗਾ। ਤੇ ਪੰਜਾਬ ਨੰਬਰ ਆ, ਹੈਨਾ?
ਹਾਂਜੀ, ਪੰਜਾਬ ਨੰਬਰ
ਤੇ ਇਹਦੀ ਡਿਮਾਂਡ ਕਿੰਨੀ ਰੱਖੀ ਹੋਈ ਹੈਗੀ?
ਇਹ 7,75,000 ਰੁਪਏ ਬਾਈ।
7,75,000 ਰੁਪਈਆ। ਲੈ ਵੀ ਮਿੱਤਰੋ, 7,75,000 ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਲੈਸ ਵਾਲਾ ਟਰੈਕਟਰ ਰੇਟ ਉਹ ਹੋ ਜਾਊਗਾ। ਬਿਲਕੁਲ ਨਵਾਂ। ਵਿੱਚ ਵੀਰ ਕਹਿੰਦੇ ਨੇ ਵੀ ਨਵੇਂ ਦਾ ਰੇਟ ਮੰਗ ਲੈਣਾ ਬਾਈ, ਨਵੇਂ ਦਾ ਰੇਟ ਤੁਸੀਂ ਏਜੰਸੀ 'ਚ ਮਾੜਾ ਜਿਹਾ ਪੁੱਛ ਕੇ ਆਇਓ, ਫੇਰ ਜਾ ਕੇ ਇਹ ਟਰੈਕਟਰ ਨੂੰ ਪੁੱਛ ਲਿਓ ਨਾ ਵੀ ਕਿੰਨੇ ਦਾ ਬਣਦਾ ਹੈਗਾ। ਤੇ ਕਾਪੀ ਦਾ ਖਰਚਾ ਪਾ ਕੇ ਉਹਦਾ 8.5 ਵਾਂਗੂ 9 ਵਾਂਗੂ ਜਾ ਵੜਦਾ ਟਰੈਕਟਰ ਨਵਾਂ।
8 ਲੱਖ 70 75,000 ਦਾ ਬਾਈ।
70 75,000 ਰੁਪਏ ਦਾ ਟਰੈਕਟਰ ਜਿਹੜਾ ਪੈ ਜਾਂਦਾ। ਤੇ ਇਹ ਤੁਹਾਨੂੰ ਸਿਰਫ 8-7 ਲੱਖ 75,000 ਰੁਪਏ ਡਿਮਾਂਡ ਮੰਗੀ ਹੋਈ ਆ, ਬਾਕੀ ਲੈਸ ਆ ਟਰੈਕਟਰ ਰੇਟ ਤੇ ਉਹ ਹੋ ਜੂ ਬਈ। ਤੇ ਬਿਲਕੁਲ ਨਵਾਂ ਟਰੈਕਟਰ ਆ, 22 ਮਾਡਲ ਆ, 1.5 ਸਾਲ ਟਰੈਕਟਰ ਨੂੰ ਹੋਏ ਨੂੰ ਆਇਆਗਾ, ਹਜੇ ਸਟਿੱਕਰ ਵੀ ਨਹੀਂ ਲਗੇ ਯਾਰ। ਤੁਸੀਂ ਆਹ ਦੇਖ ਸਕਦੇ ਹੋ, ਚਾਰੇ ਚੱਕਿਆਂ 'ਚ ਮੂੰਗਣੀਆਂ ਵਗੈਰਾ ਟਾਇਰਾਂ ਦੀਆਂ ਉਵੇਂ ਜੁੱਕਰ ਪਈਆਂ ਨੇ। ਤੇ ਜਿਹੜਾ ਟਰੈਕਟਰ ਚੱਲਿਆ ਬਹੁਤ ਘੱਟ ਹੋਇਆ ਹੈਗਾ। 7,75,000 ਡਿਮਾਂਡ ਆ, ਪੰਜਾਬ ਨੰਬਰ ਆ, 3 ਸਪੀਡ ਦੇ ਵਿੱਚ ਟਰੈਕਟਰ ਹੈਗਾ।
ਲੋਨ ਵੀ ਕਰਾ ਦਾਂਗੇ ਕੋਈ ਬਾਈ ਫਿਰ।
ਹਾਂ, ਲੋਨ ਵੀ ਹੋ ਜਾਊਗਾ। ਲੈ ਮਿੱਤਰੋ, ਲੋਨ ਵੀ ਹੋ ਜੂ ਜੇ ਕਿਸੇ ਵੀਰ ਨੇ ਕਰਵਾਉਣਾ ਨਾ। ਵਿੱਚ ਵੀਰ ਕਹਿੰਦੇ ਨੇ 6 ਲੱਖ ਰੁਪਏ ਤੱਕ ਦਾ ਲੋਨ ਆ ਜਿਹੜਾ ਟਰੈਕਟਰ ਤੇ ਹੋ ਜਾਊਗਾ।
ਲੋਨ ਕਰਾ ਦਾਂਗੇ।
ਆਹ ਹਾਰ ਵਗੈਰਾ ਵੀ ਯਾਰ ਇਹ ਏਜੰਸੀ ਵਾਲੇ ਲਾਹੇ ਨਹੀਂ, ਉਵੇਂ ਜੋਕਰ ਪਏ ਨੇਗੇ, ਨੰਬਰ ਵੀ ਨਹੀਂ ਆਇਆ ਹਜੇ ਤੱਕ ਟਰੈਕਟਰ ਦਾ। ਜਿਹੜੇ ਵੀਰ ਨੂੰ ਬਈ ਚਾਹੀਦਾ ਤਾਂ ਕੰਟੈਕਟ ਕਰ ਲਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦਾ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।